ਤਾਂ ਹਾਂਜੀ ਦੋਸਤੋ, ਅੱਜ ਆਪਾਂ Pinda wale channel ਤੇ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕੁਦਰਤ ਦੇ ਨਜ਼ਾਰੇ। ਤੇ ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਤੇ Pinda wale channel ਤੇ ਅੱਜ ਤੁਹਾਨੂੰ ਆਪਾਂ ਕੁਦਰਤੀ ਨਜ਼ਾਰੇ ਦਿਖਾਵਾਂਗੇ। ਤੇ ਮੀਂਹ ਪੈ ਕੇ ਹਟਿਆ, ਮੌਸਮ ਬਹੁਤ ਵਧੀਆ ਹੈ। ਤੇ ਆਜੋ ਜੀ, ਦਿਖਾਉਣੇ ਆ ਤੁਹਾਨੂੰ ਕੁਦਰਤ ਦੇ ਨਜ਼ਾਰੇ। ਤੇ ਆਹ ਦੇਖੋ ਦੋਸਤੋ, ਕੁਦਰਤ ਦੇ ਨਜ਼ਾਰੇ, ਸਤਰੰਗੀ ਪੀਂਘ। ਤੇ ਮੌਸਮ ਵੀ ਅੱਜ ਹੋਇਆ ਪਿਆ ਸੁਹਾਵਣਾ ਤੇ ਮੀਂਹ ਪੈ ਕੇ ਹਟਿਆ। ਆਹ ਦੇਖੋ ਜੀ, ਸੜਕਾਂ ਹੋਈਆਂ ਪਈਆਂ ਬਿਲਕੁਲ ਗਿੱਲੀਆਂ। ਤੇ ਆਹ ਜਿਹੜਾ ਕੁਦਰਤੀ ਨਜ਼ਾਰਾ ਹੈ, ਇਹ ਜਿਵੇਂ ਜਿਵੇਂ ਦੋਸਤੋ ਵਧੀ ਜਾਊ, ਉਵੇਂ ਉਵੇਂ, ਜਿਵੇਂ ਜਿਵੇਂ ਧੁੱਪ ਵਧੀ ਜਾਊ, ਉਵੇਂ ਉਵੇਂ ਇਹਦੀ ਜਿਹੜੀ ਰੰਗ ਹੈ, ਉਵੇਂ ਉਵੇਂ ਵੱਧ ਦਿਸਣਗੇ ਇੰਦਰਧਨੁਸ਼ ਦੇ। ਤੇ ਇੱਕ ਕੁਦਰਤੀ ਨਜ਼ਾਰਾ ਦੋਸਤੋ। ਤੇ ਆਹ ਦੇਖੋ ਜੀ, ਤੁਹਾਨੂੰ ਅੱਜ ਕੁਦਰਤ ਦੇ ਨਜ਼ਾਰੇ ਦਿਖਾਈ ਜਾਂਦੇ ਆਪਾਂ। ਤੇ ਸਾਰਾ ਮੌਸਮ ਅੱਜ ਵਧੀਆ ਸਾਫ਼ ਹੈ ਜੀ। ਤੇ ਆਹ ਦੇਖੋ ਜੀ, ਲੋਕ ਬਾਹਰ ਆ ਕੇ ਬੈਠੇ ਆ। ਤੇ ਇੱਧਰ ਆਪਣਾ ਵਧੀਆ ਹਰਿਆਲੀ, ਮੌਸਮ ਤੇ ਬੱਦਲਵਾਈ। ਤੇ ਸਾਡੇ ਚੈਨਲ ਨੂੰ ਦੇਖਣ ਲਈ ਸਬਸਕ੍ਰਾਈਬ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।